ਤਰਨ ਤਾਰਨ ਜ਼ਿਲ੍ਹੇ 'ਚ ਅੱਜ ਘਟਨਾ ਵਾਪਰੀ। ਇੱਕ ਨੌਜਵਾਨ ਵੀਰ ਸੀ, 10ਵੀਂ ਕਲਾਸ 'ਚ ਪੜ੍ਹਦਾ ਸੀ ਤੇ ਨਾਲ ਨਾਲ ਆਪਣੀ ਪੜ੍ਹਾਈ ਦਾ ਖਰਚਾ ਚਲਾਉਣ ਵਾਸਤੇ ਅਖੰਡ ਪਾਠ ਸਾਹਿਬ ਦੀ ਡਿਊਟੀਆਂ ਲਗਾਇਆ ਕਰਨੀਆਂ, ਜਿਹਨੂੰ ਰੋਲ ਕਹਿੰਦੇ ਆ। ਅਖੰਡ ਪਾਠ ਸਾਹਿਬ ਦੀ ਡਿਊਟੀ ਲਗਾਉਣ ਵਾਸਤੇ ਗਿਆ, ਪਾਠ ਕੀਤਾ। ਪਾਠ ਦੀ ਭੇਟਾ ਲੈਣ ਵਾਸਤੇ ਬਾਅਦ ਪਾਠੀ ਸਿੰਘਾਂ ਦੇ ਕੋਲ ਗਿਆ ਕਿ ਮੇਰੀ ਭੇਟਾ ਜਿੰਨੀ ਬਣਦੀ ਮੈਨੂੰ ਦੇ ਦਿਓ। ਦੋਵੇਂ ਭਰਾ ਇਕੱਠੇ ਗਏ ਸੀ। 10ਵੀਂ ਕਲਾਸ ਦਾ ਨੌਜਵਾਨ ਵੀ ਸੀ, ਬੜਾ ਸੋਹਣਾ ਹੈ, ਦਮਾਲਾ ਬਣਿਆ, ਗੋਰਾ ਚਿੱਟਾ। ਪਾਠ ਦੀ ਭੇਟਾ ਲੈਣ ਵਾਸਤੇ ਗਿਆ, ਜਿਹੜੇ ਪਾਠੀ ਕੋਲ ਪੈਸੇ ਲੈਣ ਵਾਸਤੇ ਲੜ ਪਏ, ਹਮਲਾ ਕੀਤਾ ਨੌਜਵਾਨ ਦੇ ਉੱਤੇ ਤੇ ਸ਼ਰਦਈ ਘੋਟਣ ਵਾਲੇ ਡੰਡੇ ਦੇ ਨਾਲ ਉਹਦੇ ਤੇ ਲੜਕੇ ਨੂੰ ਮਾਰਿਆ ਗਿਆ, ਕੁੱਟਿਆ ਗਿਆ ਤੇ ਜਿਹੜੀ ਕਿਰਪਾਨ ਉਹਨੇ ਗਲ 'ਚ ਪਾਈ ਸੀ, ਉਹ ਕਿਰਪਾਨ ਉਹਦੇ ਵੱਖੀ ਦੇ ਵਿੱਚ ਮਾਰ ਕੇ ਉਹਨੂੰ ਕਤਲ ਕਰ ਦਿੱਤਾ ਗਿਆ ਨੌਜਵਾਨ ਦਾ। ਇਹ ਗੁੰਡੇ ਨੇ ਤੇ ਪਾਠ ਕਰਨ ਵਾਲੇ ਥੋੜ੍ਹੀ ਨੇ। ਪਾਠ ਅਸੀਂ ਲੋਕਾਂ ਨੂੰ ਸੁਣਾਉਣ ਵਾਸਤੇ ਕੀਤਾ।